ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਟਾਈਮ ਆ ਜਦ ਸਵੇਰ ਦਾ ਹੈਗਾ, ਅੱਠ ਵੱਜ ਚੁੱਕੇ ਨੇ। ਬਹੁਤ ਸਾਰੇ ਕੰਮ ਕਰ ਲਏ ਨੇ, ਬਹੁਤ ਸਾਰੇ ਪਏ ਨੇ। ਕੰਮ ਤਾਂ ਸਾਰਾ ਦਿਨ ਨਹੀਂ ਮੁੱਕਦੇ, ਨਿੱਕੇ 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 ਨਿੱਕੇ, ਇੱਕ ਜਣੇ ਦਾ ਸਾਰਾ ਦਿਨ ਨਹੀਂ ਨਿਬੜਦਾ। ਤੇ ਕੱਲ ਆਪਾਂ ਨੇ ਬਾੜੀ ਵੱਢ ਦਿੱਤੀ ਐ, ਲੱਗੂ ਤਾਂ ਸੈਂਤ ਨਾਲ ਹੀ, ਪਤਾ ਨਹੀਂ ਕਦੋਂ ਲੱਗੂਗੀ। ਤੇ ਬਾੜੀ ਦੇ ਵਿੱਚੋਂ ਧਨੀਆ ਤੋੜ ਕੇ ਸੁਕਾ ਲਿਆ, ਜਿਹੜੇ ਮੇਥੇ ਸੀ ਅੱਜ ਲਾਸਟ ਵਾਰ ਰੋਟੀਆਂ ਨੇ, ਅਗਲੇ ਸਾਲ ਹੀ ਖਾਵਾਂਗੇ। ਅੱਸੂ ਕੱਤੇ 'ਚ, ਹੁਣ ਅਸ ਕੱਤੇ 'ਚ ਖਾਵਾਂਗੇ ਰੋਟੀਆਂ। ਤੇ ਜਿਹੜੇ ਮੇਥੇ ਸੀ ਚੀਰ ਕੇ ਅੱਜ ਰੋਟੀਆਂ ਬਣਾ ਲੀਆਂ ਤੇ ਧਨੀਆ ਚੀਰ ਕੇ ਸੁੱਕਣਾ ਪਾ, ਹਾਂ, ਡੁੰਗ ਕੇ ਸੁੱਕਣਾ ਪਾ ਦਿੱਤਾ, ਮੇਥੀ ਸੁਕਾ ਲਈ ਹੈ। ਤੇ ਤੁਹਾਨੂੰ ਕੱਲ ਕੱਲ ਵਾਲੀ ਵੀਡੀਓ 'ਚ ਤੁਸੀਂ ਦੇਖ ਹੀ ਚੁੱਕੇ ਹੋਵੋਗੇ, ਕੋਨੀ ਕੋਨੀ ਕਰਤੀ ਬਾੜੀ, ਜਦੋਂ ਸੈਂਤ ਆਈ ਵੀ ਬਹੋੜਾ ਲੱਗ ਜੂਗਾ। ਤੇ ਸਰਦਾਰ ਜੀ ਪਏ ਦੇਖ ਰਹੇ ਨੇ ਮੋਬਾਈਲ। ਤੇ ਅਸੀਂ ਨਮਾਉਣੀਆਂ ਨੇ ਮੱਝਾਂ। ਮੱਝਾਂ ਮੈਥੋਂ ਕੱਲੀ ਤੋਂ ਲੋਟ ਨਹੀਂ ਆਉਣੀਆਂ, ਭੱਜਦੀਆਂ ਨੇ। ਮੈਂ ਕਿਹਾ ਬਣਾ ਦਿਓ ਮੇਰੇ ਨਾਲ। ਹੁਣ ਪਤਾ ਇਹਨਾਂ ਨੇ ਕੀ, ਮੈਂ ਕਿਹਾ ਨਲਾਇਕ, ਰੋਟੀ ਖਾ ਕੇ ਨਮਾਵਾਂਗੇ, ਰੋਟੀ ਖਾ ਕੇ ਨਮਾਵਾਂਗੇ। ਲੈ ਇਹ ਚ ਪਹਿਲਾਂ ਬਾਬੇ ਨੂੰ ਪਾ ਕੇ ਮੈਂ ਡਾਲੀ ਵਾਲਾ ਬਾਬਾ ਵੀ ਆ ਗਿਆ। ਕਿੱਥੇ ਨੇ ਬਾਬੇ ਦੇ ਪ੍ਰਸਾਦ? ਇਹਦੇ ਵਿੱਚ ਹੀ ਨੇ, ਹੁਣ ਬਣਾਏ ਨੇ। ਅੱਛਾ। ਤੇ ਚਲੋ ਜੀ, ਆਪਾਂ ਡਾਲੀ ਪਾਇਆ ਜੀ, ਬਾਅਦ ਚ ਮਿਲ ਦਿਆਂਗੇ ਨੇ। ਸਰਦਾਰ ਜੀ ਨੂੰ ਫੜਾਉਣਾ ਰੋਟੀ। ਲੋ ਜੀ, ਆਪਾਂ ਮੱਝਾਂ ਨਮਾ ਦਿੱਤੀਆਂ ਨੇ। ਮੱਝਾਂ ਨਮਾਈਆਂ ਨਹੀਂ ਤੇ ਲਿਬੜੀਆਂ ਨਹੀਂ। ਦੇਖੋ, ਟੱਕਰ ਲਾ ਲਿਆ ਮਿੱਟੀ ਨੂੰ ਆ ਮੱਝ ਨੇ। ਇਹਨਾਂ ਦੇ ਲਾਉਣਾ ਤੇਲ, ਪਿੰਡਾ ਸੁੱਕ ਗਿਆ, ਤੇਲ ਲਾਵਾਂਗੇ ਫਿਰ ਆਪਾਂ। ਇਹਦਾ ਕੱਪੜੇ ਨਾਲ ਮੂੰਹ ਝਾੜਨਾ ਪਊ। ਆ ਕੀ ਕਰਤਾ? ਕਾਇ ਦਿਨਾਂ ਬਾਅਦ ਤਾਂ ਤੁਸੀਂ ਨਮਾਈਆਂ ਤੀਆਂ, ਅੱਜ ਤੁਸੀਂ ਲਿਬੜ ਗਈਆਂ। ਜੀ ਮੱਝਾਂ ਨਮਾ ਦਿੱਤੀਆਂ ਨੇ ਤੇ ਕੱਖ ਖੋਲੀਆਂ ਚ ਪਾ ਦਿੱਤੇ ਨੇ। ਆ ਨੰਨੇ ਮੁੰਨੇ ਬੱਚੇ ਵੀ ਨਮਾ ਦਿੱਤੇ, ਕੱਖ ਖੋਲੀਆਂ ਚ ਪਾ ਦਿੱਤੇ ਨੇ। ਦਾਣਾ ਰਹਿੰਦਾ ਸੋ ਅੱਜ ਗਿੱਲਾ ਜਿਹਾ ਪਤਾ ਨਹੀਂ ਕਿਉਂ ਵਾਲਾ ਹੋ ਗਿਆ। ਸਾਡੂ ਤਾਂ ਹਵਾ ਨਿਕਲ ਜੂ, ਹੱਥ ਨੇ ਤਿੰਨ ਵਜੇ, ਸਾਢੇ ਤਿੰਨ ਵਜੇ ਬੰਨਾਂਗੇ, ਉਦੋਂ ਨੂੰ ਤਾਂ ਸੁੱਕ ਜੂਗਾ। ਤੇ ਦਾਣਾ ਰਹਿ ਗਿਆ ਪਾਉਣ ਵਾਲਾ। ਦਾਣਾ ਨਾ ਮੈਂ ਬੰਨਣ ਵੇਲੇ ਪਾਉਣੀ ਹੁੰਨੀ ਆ, ਕਦੇ ਪਹਿਲਾਂ ਵੀ ਪਾ ਦੇਣੀ। ਅੱਜ ਥੋੜਾ ਜਿਹਾ ਮੈਨੂੰ ਚਾਰ ਉਹ ਲੱਗਿਆ ਖੁਸ਼ਕ ਜਾ, ਫਿਰ ਫਿਰ ਥੱਲੇ ਵਗ ਜਾਣਾ ਦਾਣਾ, ਫਿਰ ਉੱਤੇ ਪਾ ਦੂੰਗੀ। ਲੋ ਜੀ, ਆਪਾਂ ਬਾੜੀ ਚੰਗੀ ਤਰ੍ਹਾਂ ਵੱਢ ਦਿੱਤੀ ਹੈ ਤੇ ਹੁਣ ਪਾਣੀ ਛੱਡਦਾ ਮੈਂ ਇਹ ਚ, ਪਾਣੀ ਛੱਡਾਂ ਇਹ ਚ, ਕਾਡਾ ਹੋਊ ਹਨਾ।
ਹਜੇ ਨਹੀਂ ਕੀ ਪਤਾ ਕਹਿ ਕੇ ਦਿਨ ਲੱਗੂ। ਤੇ ਸਾਰਿਆਂ ਨੇ ਰੋਟੀ ਖਾ ਲਈ ਆ, ਅਸੀਂ ਰਹਿ ਗਏ ਸੱਸ ਨੂੰਹਾਂ, ਕਿਉਂਕਿ ਸਾਡੇ ਹਜੇ ਕੰਮ ਨਹੀਂ ਲੋਟ ਆਏ ਹੈਗੇ। ਤੇ ਇੱਥੋਂ ਰਸੋਈ 'ਚ ਲਾਉਣਾ ਪੋਚਾ, ਮੈਂ ਭਰ ਲਈ ਪੋਚਾ ਲਾਉਣ ਨੂੰ ਬਾਲਟੀ ਪਾਣੀ ਦੀ, ਤੇ ਕਰਦੇ ਆਪਾਂ ਰਸੋਈ ਸਾਫ਼। ਝਾੜੂ ਝੂੜੂ ਲੱਗਿਆ ਹੋਇਆ, ਅਸ ਪੋਚਾ ਲਾਉਣ ਵਾਲੀ ਰਹਿ ਗਿਆ। ਮੱਝਾਂ ਹੀ ਹੰਬਾਹ ਆਂਦੀਆਂ ਨੇ ਕੇਰਾਂ ਤਾਂ ਤੜਕੇ ਵੇਲੇ ਨਾ ਇੰਨਾ ਕੰਮ ਹੁੰਦਾ ਮੱਝਾਂ ਦਾ, ਤੇ ਊਂ ਇੱਧਰ ਉਹ ਕਰ ਲਾ ਉਹ ਕਰ ਲਾ। ਤੇ ਹੁਣ ਦੁਪਹਿਰੇ ਦੋ ਘੰਟੇ ਆਰਾਮ ਕਰਾਂਗੇ, ਹਜੇ ਪੋਚੇ ਰਹਿੰਦੇ ਨੇ। ਹਜੇ ਮਾਸੀ ਆਈ ਸੀ, ਬੀਬੀ ਹੋਰਾਂ ਨੇ ਉੱਧਰ ਜਾਣਾ ਕਿੱਥੇ ਕਿਸੇ ਦਾ ਦੁੱਖ ਸੁੱਖ ਹੋ ਗਿਆ ਦਰਾਣੀ ਜਠਾਣੀ ਨੇ, ਉਹਦੇ ਵੀ ਨਹੀਂ ਹਜੇ ਕੰਮ ਨਿਬੜੇ, ਬੀਬੀ ਦੀ ਵੀ ਰੋਟੀ ਰਹਿੰਦੀ ਹੈ ਕਿਉਂਕਿ ਉਹ ਕੱਲੀ ਜਾਣੀ ਹੈਗੀ। ਉਹ ਤਾਂ ਉਹਨਾਂ ਦੇ ਲੱਗੀ ਹੋਈ ਆ, ਇੱਕ ਪੋਚੇ ਵਾਲੀ ਵੀ ਲੱਗੀ ਹੋਈ ਹੈਗੀ, ਗੋਹੇ ਵਾਲੀ ਵੀ ਲੱਗੀ ਹੋਈ ਹੈ, ਯਾਨੀ ਕਿ ਮੱਝਾਂ ਨੂੰ ਸੀਰੀ ਹੈਗਾ। ਫੇਰ ਵੀ ਕੱਲੀ ਜਣੀ ਨੂੰ ਹਨਾ ਚਾਹ ਪਾਣੀ ਸਵੇਰ ਵੇਲੇ ਆਉਂਦੇ ਨੇਗੇ ਕਿੰਨੇ ਲੋਕ ਹਨਾ, ਕੰਮ ਮਤਬਲ ਵਾਲੇ ਕੰਮ ਵਾਲੇ ਭੈਣ ਭਾਈ ਆਉਂਦੇ ਨੇਗੇ, ਉਹਨਾਂ ਨੂੰ ਚਾਹ ਪਾਣੀ ਹੋ ਜਾਂਦਾ ਗਾ, ਰੌਣਕ ਲੱਗੀ ਰਹਿੰਦੀ ਹੈ ਸਵੇਰ ਵੇਲੇ ਤਾਂ। ਕਦੇ ਕਦੇ ਤਾਂ ਗੱਲਾਂ ਸੁਣ ਕੇ ਕੰਧ ਉਤਰੀ ਹੱਸੀ ਜਾਵਾਂਗੇ। ਤੇ ਮਾਸੀ ਆਈ ਸੀ ਹੁਣ, ਕਹਿੰਦੀ ਜਾ ਕੇ ਆਉਣਾ, ਬੀਬੀ ਹੋਰੀ ਜਾਣਗੇ ਉਹਨਾਂ ਪਿੰਡ 'ਚ ਦੁੱਖ ਵਿਚਾਰੀ ਕਿਸੇ ਸਾਡੇ ਤੇ ਨੂੰਹ ਮਰ ਗਈ, ਮਟਿਆਰ ਜਵਾਨ, ਚਾਰ ਪੰਜ ਸਾਲ ਹੋਏ ਤੇ ਵਿਆਹ ਨੂੰ, ਉਹਨਾਂ ਦੇ ਜਾ ਕੇ ਆਉਣਗੀਆਂ। ਤੇ ਬਸ ਮੈਂ ਲਾਉਣੀ ਆ ਪੋਚੇ, ਪੋਚੇ ਲਾ ਕੇ ਕੇਰਾਂ ਤਾਂ ਹਾਂ ਜੀ ਹੋ ਜਾਣਾ। ਢੂਹੀ ਨਾ ਮੇਰੇ ਢੂਹੀ ਵਾਲੀ ਦੁਖਦੀ ਹੈ, ਮੱਝਾਂ ਨਮਾ ਕੇ ਬਸ ਐਂ ਜੀ ਹੁਣ ਉੱਥੇ ਬਹਿ ਗਈ ਉੱਥੇ ਬਹਿ ਗਈ, ਪਾਣੀ ਦੀ ਬਾਲਟੀ ਭਰ ਰੱਖੀ ਹੈਗੀ। ਤੇ ਬਾਅਦ ਦੇ ਵਿੱਚ ਹੁਣ ਸਬਜ਼ੀ ਵਾਲਾ ਰੇੜਾ ਵੀ ਆਉਂਦਾ ਹਨਾ, ਗਾਜਰਾਂ 'ਚ ਪੈ ਜਾਊਗਾ ਸੋਲੂਆ ਬੀਬੀ?
ਉਹ ਸਵਾਦ ਨਹੀਂ ਲੱਗਦਾ, ਕੱਲਾ ਵਧੀਆ ਲੱਗਦਾ ਯਾਰ।
ਕੱਲਾ ਆਲੂ ਸੋਲੂਆ ਬਣਾਵਾਂਗੇ, ਨਹੀਂ ਤਾਂ ਆਲੂ ਨਹੀਂ ਹੈਗੇ ਹਨਾ। ਨਹੀਂ ਤਾਂ ਜੀ ਮੈਂ ਸਬਜ਼ੀ ਲੈ ਕੇ ਆਉਣੀ ਹੈਗੀ।
ਮੈਨੂੰ ਪਾਣੀ ਪਾ ਕੇ ਆਈ।
ਹਾਂ ਪਾਉਣੀ ਆ, ਦਹੀਂ ਨਹੀਂ ਪਾਈ,
ਪਾ ਲਈ।
ਆਏ ਕੱਪ 'ਚ ਹੀ ਪਾਵਾਂ। ਤੇ ਬਸ ਇਸ ਤਰ੍ਹਾਂ ਸਾਡੇ ਕੰਮ ਚੱਲੀ ਜਾਂਦੇ ਨੇਗੇ। ਹਾਂ ਜੱਗੀ ਦਾ ਰੇੜਾ ਹਨਾ, ਤੇ ਮੈਂ ਸਬਜ਼ੀ ਲੈ ਕੇ ਪੋਚੇ ਵਾਲੇ ਹੱਥ ਕਰੂੰ, ਫਿਰ ਮੈਨੂੰ ਬਿੰਦੇ ਬਿੰਦੇ ਸਾਬਣ ਨਾਲ ਧੋਣੇ ਪੈਂਦੇ ਨੇ।
ਗਾਜਰਾਂ ਚ ਗਧਾ ਹੋ ਜੂ ਸੋਲੂਏ ਨਾਲ ਤਾਂ।
ਹੈਂ
ਗਾਜਰਾਂ ਚ ਗਧਾ ਹੋ ਜੂ ਸੋਲੂਏ ਨਾਲ ਤਾਂ, ਸਵਾਦ ਨੀ ਲੱਗਦੀ।
ਆਪ ਆਹ ਕਰ ਲਾਂਗੇ, ਕੱਲਾ ਆਲੂ ਸੋਲੂਆ ਲੈ ਲਾ। ਮੈਂ ਕਿਹਾ ਤੂੰ ਤੜਕੇ ਕਹਿੰਦੀ ਗਾਜਰਾਂ ਸੋਲੂਆ ਪਾ ਲਾਂਗੇ।
ਉਹ ਅੱਡ ਕਰ ਲੈ, ਗਾਜਰਾਂ ਲੈਣੀਆਂ ਹੋਣਗੀਆਂ।
ਨਾ ਗਾਜਰਾਂ ਫਿਰ ਕੱਲ੍ਹ ਨੂੰ ਲੈ ਲਾਂਗੇ, ਤਾਜ਼ੀਆਂ ਜ਼ਰੂਰੀ ਬੇਈਆਂ ਲੈਣੀਆਂ ਨੇ। ਅੱਜ ਆਲੂ ਲੈ ਲਾਂਗੇ, ਸੋਲੂਆ ਲੈ ਲਾਂਗੇ, ਉਹ ਉਦੋਂ ਕੱਢਣਾ ਔਖਾ ਹੋ ਜਾਂਦਾ। ਜਿਹੜਾ ਟਾਈਮ ਆ ਗਿਆਰਾਂ ਵੱਜ ਗਏ, ਆਪਾਂ ਨੇ ਕੰਮ ਕਰ ਲਏ ਨੇਗੇ। ਹੁਣ ਧੋਣੇ ਕੱਪੜੇ, ਕਿਉਂਕਿ ਅੱਜ ਮੈਂ ਕੱਪੜੇ ਮੱਝਾਂ ਮੁੱਝਾਂ ਨਮਾਈਆਂ ਨੇਗੀਆਂ ਹਨਾ, ਮੱਝਾਂ ਨੇ ਨਹਾਈ ਧੋਈ ਕਰੀ ਹੈਗੀ। ਤੇ ਤੁਹਾਨੂੰ ਪਤਾ ਹੀ ਹੁਣ ਤਾਂ ਬਸ ਰੋਜ਼ ਹੀ ਚੱਲਿਆ ਕਰੂ ਨਮਾਉਣ ਦਾ ਕੰਮ।
ਤੇ ਨਾ ਮੇਰੇ ਜਿਹੜੇ ਮਹਿੰਗੇ ਸੂਟ ਸੀਗੇ, ਕੁਛ ਤਾਂ ਡਰਾਈ ਕਲੀਨ ਵਾਲੇ ਸੀ ਜਿਹੜੇ, ਉਹ ਤਾਂ ਮੈਂ ਡਰਾਈ ਕਲੀਨ ਨੂੰ ਉਹ ਕਰਤੇ। ਦੋ ਸੂਟ ਸੀ ਜਿਹੜਾ ਇੱਕ ਹੁਣ ਲਿਆਂਦਾ ਸੀ ਫਰੋਜੀ ਜਿਹਾ, ਤੇ ਇੱਕ ਜਿਹੜਾ ਲੋਹੜੀ ਤੇ ਪਾਇਆ ਸੀ ਬਰਾਦਰ ਤੇ ਉਹ। ਇਹ ਨਾ ਸੂਟ ਧੋਣ ਵਾਲੇ ਨੇ ਤਿੰਨ। ਇਹ ਸਾਰਾ ਸਿਆਲ ਹੋ ਗਿਆ, ਸਾਰੇ ਵਿਆਹ ਦੇਖ ਲਏ, ਕਿਉਂਕਿ ਬੱਚਿਆਂ ਨਾਲ ਤਾਂ ਹਨਾ ਦਾਗ ਦੂਗ ਜਿਹੇ ਲੱਗ ਜਾਂਦੇ, ਬੋਚ ਕੇ ਰੱਖ ਲੈਂਦੀ, ਆ ਕੇ ਲਾ ਦਿੰਦੀ ਸੀ। ਜਿਹੜੇ ਆਮ ਹੁੰਦੇ ਨੇਗੇ ਦੋ ਹਜ਼ਾਰ ਪੰਦਰਾਂ ਸੌ ਤੱਕ, ਉਹ ਤਾਂ ਆਪਾਂ ਜਦੋਂ ਜਾਂਦੇ ਉਹਦੀ ਲਾ ਕੇ ਧੋ ਦਿੰਦੇ ਆਂਗੇ। ਇਹ ਮਹਿੰਗੇ ਸੂਟ ਥੋੜੇ ਜਿਹੇ ਉਹ ਹੈ। ਆਹ ਤਾਂ ਆਰੀ ਦਾ ਹੈਗਾ, ਪਿਛਲੇ ਸਾਲ ਕਰਵਾਇਆ ਸੀ। ਆਹ ਹੈਂਡ ਦਾ ਹੈਗਾ, ਆਹ ਵੀ ਹੈਂਡ ਦਾ ਹੈਗਾ। ਤੇ ਆਪਾਂ ਸਾਰੇ ਸੂਟ ਘਰੇ ਧੋਵਾਂਗੇ। ਦੇਖਾਂ ਉਹ ਚ ਤੇਰਾ ਟੌਪ ਜਿਹਾ ਸਿੱਟਿਆ ਸੀ, ਉਹ ਅਲਮਾਰੀ ਚ ਹੀ ਧਰਤਾ ਧੋਣ ਵਾਲਾ।
ਉਹ ਮੈਂ ਸਾਂਭ ਕੇ ਧਰਿਆ ਸੀ।
ਹੂੰ, ਧੋਣ ਵਾਲਾ ਸੀ ਪੁੱਤ ਕੇਰਾ। ਜਦੋਂ ਵੀ ਕੋਈ ਕੱਪੜਾ ਤੇ ਕੇਰਾ ਪਾਇਆ ਹੋਵੇ, ਹੁਣ ਸਰਦੀਆਂ ਜਾਂਦੀਆਂ ਨੇ, ਸਰਦੀ ਵਾਲੇ ਕੱਪੜੇ ਸਾਰੇ ਧੋ ਕੇ ਫਿਰ ਸਮੈਲ ਜੀ ਨਹੀਂ ਪੈਂਦੀ ਹੈ। ਤੇ ਇੱਕ ਦਿਨ ਪਾਏ ਚਾਹੇ ਦੋ ਦਿਨ ਪਾਏ ਨੇ। ਤਾਂ ਹੀ ਮੈਂ ਵਿਆਹ ਵਾਲੇ ਸੂਟ ਪਹਿਲਾਂ ਧੋਤੇ ਨਹੀਂ, ਮੈਨੂੰ ਪਤਾ ਸੀਗਾ। ਤੇ ਮੈਂ ਕੁਛ ਪਾ ਹੋਰ ਨਹੀਂ ਪਾਉਂਦੀ ਹੈਗੀ, ਬਸ ਆਪਾਂ ਨਾ ਹਮ, ਸਾਬਣ ਲਾ ਸਰਫ ਚ ਹੀ ਧੋਵਾਂਗੇ, ਜਿੱਥੇ ਮਾੜਾ ਮੋਟਾ ਦਾਗ ਹੋਊ ਪੋਲੇ ਪੋਲਾ ਐ ਸਾਬਣ ਲਾ ਕੇ ਮਲ ਦਾਂਗੇ। ਮੈਂ ਨਾ ਕੁਛ ਵਿੱਚ ਭੈਣਾਂ ਹੋ ਵੀ ਪਾ ਲੈਂਦੀਆਂ ਨੇ, ਸਿਰਕਾ ਸੁਰਕਾ ਪਾ ਲੈਂਦੇ ਨੇ, ਈਜੀ ਪਾ ਲੈਂਦੇ ਨੇ, ਮੈਂ ਕੁਛ ਨਹੀਂ ਪਾਉਂਦੀ ਬਸ। ਨਾ ਹੀ ਮੇਰਾ ਕੱਪੜਾ ਸੁੱਖ ਨਾਲ ਕਦੇ ਖਰਾਬ ਹੋਇਆ ਗਾ। ਜੇ ਮੈਂ ਕਹਾਂ ਵੀ ਮੇਰੇ ਆਹ ਫਲਾਨਾ ਸੂਟ ਖਰਾਬ ਹੋ ਗਿਆ, ਉਹ ਵੀ ਮਹਿੰਗੇ ਸੂਟ ਮੈਂ ਐਂ ਤਬਾਹ ਲੈਣੀ ਆ। ਮੈਂ ਕਿਹਾ ਚੱਲ ਇੱਕ ਤਾਂ ਫਰੋਜੀ ਜਿਹਾ ਰੰਗ ਆ, ਕਦੇ ਮੈਂ ਫਰੋਜੀ ਜਿਹਾ ਰੰਗ ਪਾਇਆ ਨਹੀਂ ਹੈਗਾ, ਵੀ ਸੁੰਗੜ ਨਾ ਜਾਵੇ ਹਨਾ, ਆਹ ਨਾ ਹੋ ਜਾਂਦਾ, ਰੰਗ ਨਾ ਨਿਕਲ ਜੇ, ਤਾਂ ਡਰਾਈ ਕਲੀਨ ਕਰਾਉਣੀ। ਹਜੇ ਪਤਾ ਵੀ ਨਹੀਂ ਜੇ ਨਾ ਲੈ ਕੇ ਗਏ। ਸਭ ਦਿਨ ਹੋ ਗਏ ਫੁੱਲ ਸੀ ਲਾਈਟ, ਪੰਦਰਾਂ ਕਿੱਲੇ ਫਿਰ ਰਮਦੀ ਰਾਮਣਗੇ ਇੱਧਰਲੇ ਖੇਤ। ਸੁਖਮਣਾ ਬੰਦ ਕਰੇ ਟੂਟੀ, ਪਾਈਪ ਬੰਦ ਕਰ। ਤੇ ਪੰਦਰਾਂ ਕਿੱਲੇ ਰਮਦੀ ਰਮਣਗੇ ਹਨਾ ਕਣਕ ਦੇ। ਐ ਪੋਲੇ ਪੋਲੇ ਆਪਾਂ ਬਾਹਲਾ ਨੀ ਮਸਲਦੇ, ਨਾਲ ਤੇ ਬੁਰਸ਼ ਲਾਈਏ, ਬਸ ਪੋਲਾ ਪੋਲਾ ਜਿਹਾ ਮਸਲ ਆਉਂਦਾ। ਕਿਉਂ ਇਹ ਕਿਹੜਾ ਆਪਾਂ ਗੋਹੇ ਚ ਪਾਏ ਨੇ ਵੀ ਬਾਹਲਾ ਮਸਲ ਨੂੰ, ਤੇ ਬਸ ਡੰਡੀ ਝਾਕੀ ਪਾਏ ਨੇ। ਆਹ ਹਰਾ ਸੂਟ ਤਾਂ ਮਹਿੰਦੀ ਦੀ ਰਸਮ ਵਾਲਾ ਗਾ, ਜਿੰਨੇ ਵਿਆਹ ਨੇ ਮਹਿੰਦੀ ਮਹਿੰਦੀ ਦੀ ਰਸਮ ਚ ਪਾਏ ਨੇ। ਹੂੰ ਹੁਣ ਮੈਂ ਧੋ ਦਾਣੇ ਚੱਲ। ਇੱਕ ਬਸ ਮਗਰੋਂ ਗਲਾ ਜਾ ਹੁੰਦਾ ਖਰਾਬ, ਇੱਕ ਮੂਹਰੋਂ ਹਨਾ ਵੀ ਮਸਲ ਜਿਹੜਾ ਹੁੰਦਾ ਗਾ। ਤਿੰਨ ਤਿੰਨ ਹੈ।
ਕਿੰਨਾ ਰੰਗ ਲੈ ਗਿਆ।
ਇਹਦਾ ਰੰਗ ਲੋਣ ਚੋਂ ਨਿਕਲਦਾ, ਜਦੋਂ ਲੋਣ ਧੋਤੀ ਤੇ ਉਰੋਂ ਵੀ ਨਿਕਲਿਆ ਸੀਗਾ।
ਇਹ ਤਾਂ ਲੋਨ ਦਾ ਰੰਗ ਆ ਪੁੱਤ, ਜਦੋਂ ਮੈਂ ਲੋਨ ਤੋਂ
ਮੰਮੀ, ਮੇਰੇ ਇੱਕ ਟਰੈਕ ਸੂਟ ਵੀ ਧੋਣ ਵਾਲਾ ਵਾ।
ਫਿਰ ਲਿਆ ਰੇ।
ਜਿਹੜਾ ਉਹਦੇ ਮੈਂ ਪਾ ਕੇ ਗਈ ਸੀ।
ਲੋ ਜੀ, ਆਪਾਂ ਕਮੀਜ਼ ਧੋਤਾ, ਰੰਗ ਨਿਕਲਦੇ ਦਾ ਇੱਥੋਂ ਪਤਾ ਲੱਗਦਾ ਹੁੰਦਾ। ਜੇ ਆਪਾਂ ਪਾਣੀ 'ਚ ਵੀ ਧੋ ਕੇ ਸਾਫ ਪਾਣੀ 'ਚ ਪਰਾਂ ਧਰ ਦਈਏ, ਫੇਰ ਰੰਗ ਨਿਕਲ ਜਾਂਦਾ। ਇਹ ਤਾਂ ਮਾੜਾ ਮੋਟਾ ਲੋਨ ਚੋਂ ਨਿਕਲਦਾ ਗਾ। ਇਹ ਜਦੋਂ ਮੈਂ ਸੂਟ ਸਿਲਾਈ ਕਰਾਇਆ ਸੀ, ਲੋਨ ਚੋਂ ਵੀ ਨਿਕਲਿਆ ਸੀ ਰੰਗ। ਅਰੇ ਇਹ ਚੋਂ ਵੀ ਨਿਕਲਦਾ, ਲੋਨ ਚੋਂ ਨਿਕਲਦਾ ਗਾ। ਤੇ ਮੈਂ ਤਾਂ ਹੀ ਸਰਫ ਥੋੜਾ ਥੋੜਾ ਪਾਇਆ, ਕਿਉਂਕਿ ਕੁਛ ਮੇਰੇ ਆ ਦੋ ਸੌ ਨੇਗੇ ਨਵੇਂ, ਇਹ ਸਾਹ ਸਿਆਲ ਹੋ ਗਿਆ ਵੀ ਨੀ ਧੋਤੇ, ਦਿਨ ਚੱਕ ਲੈਤੇ ਹੋਏ ਨੇ ਵਿਆਹਾਂ ਸ਼ਾਦੀਆਂ ਚ ਆਉਣ ਜਾਣ ਚ। ਇੱਕ ਰੱਖ ਲਿਆ, ਮੈਂ ਕਿਹਾ ਕੀ ਇਹ ਠੰਡ ਹੋ ਜਾਂਦੀ, ਕਿਤੇ ਜਾਣਾ ਪੈ ਜਾਂਦਾ ਹਨਾ। ਤੜਕੇ ਗੁਰਦੁਆਰਾ ਸਾਹਿਬ ਹੇ ਜਾਂਦੇ ਆ, ਫੱਟੀ ਟੁੱਟੀ ਹੋਈ ਆ। ਤੜਕੇ ਮੈਂ ਗੁਰਦੁਆਰੇ ਗਈ ਤੇ ਉਹ ਲੈ ਕੇ ਗਈ ਸੀ, ਫਿਰ ਮੈਂ ਕਿਹਾ ਹੁਣ ਧੋਂਦੀ ਨਹੀਂ ਉੱਠ ਖੜੀ।
ਮੈਨੂੰ ਤਾਂ ਲੈ ਜਾ ਕਰੋ, ਕੱਲ ਨੂੰ ਅਸਨੇ ਉੱਠਣਾ।
ਤੜਕੇ ਕੈ ਵਜੇ ਉੱਠੇਂਗੇ?
ਕੱਲ ਨੂੰ ਤਾਂ ਸਕੂਲ ਜਾਣਾ, ਸਨੇ ਉੱਠਣਾ ਪਊ।
ਗੁਰਮਨ, ਮੈਨੂੰ ਉਹ ਡੱਬਾ ਫੜਾ ਦੇ ਪੁੱਤ, ਕੱਪ।
ਡੱਬਾ।
ਡੱਬਾ, ਕੱਪ ਕੱਪੜੇ ਧੋਣ ਵਾਲਾ। ਚਲੋ ਜੀ, ਆਪਾਂ ਹਨਾ ਆਹ ਦੇਖ ਲੈਣੇ ਇਹ ਚ ਵੀ ਰੰਗ ਨਿਕਲੂ। ਇਹ ਤਾਂ ਲੋਨ ਚੋਂ ਨਿਕਲਦਾ ਰੰਗ। ਇਹ ਚੋਂ ਦੇਖਾਂਗੇ ਨਿਕਲ ਲੋਨ ਚ, ਇਹ ਤਾਂ ਨਿਕਲਿਆ ਨੀ ਜਦੋਂ ਧੋਤੀ, ਨਿਕਲਦਾ ਨਹੀਂ ਇਹ ਚੋਂ ਤਾਂ। ਇਹ ਚੋਂ ਵੀ ਨਿਕਲਣਾ, ਇਹ ਜੀ ਲੋਨ ਚੋਂ, ਲੋਣਾ ਚੋਂ ਹੀ ਨਿਕਲਦਾ ਹੁੰਦਾ ਰੰਗ। ਚਲੋ ਜੀ, ਆਪਾਂ ਕੱਪੜੇ ਧੋ ਲਈਏ ਹਨਾ। ਲਿਆ ਗੁਰ ਸੁਖਮਨ ਜਿਹੜਾ ਧੋਣ ਵਾਲਾ ਅੰਦਰ ਸੁੱਕਣੇ ਪਾਉਣੇ ਪੈਣਗੇ ਕੱਪੜੇ ਸੁਖਮਨ, ਬੱਦਲਵਾਈ ਹੋ ਗਈ। ਲੋ ਜੀ, ਆਪਾਂ ਨੇ ਕੱਪੜੇ ਧੋ ਦਿੱਤੇ ਨੇਗੇ, ਸਾਰੀ ਤਾਰਾ ਭਰ ਗਈ ਹੈ ਤੇ ਰੱਬ ਨੇ ਵੀ ਸਾਹ ਕਰ ਲਈ ਹੈਗੀ, ਬੱਦਲਵਾਈ ਹੋ ਗਈ ਹੈ। ਸੁੱਕ ਜਾਣ ਕੱਪੜੇ ਚੰਗੀ ਗੱਲ ਹੀ ਹੈ। ਚਲੋ ਊਂ ਤਾਂ ਕੱਪੜੇ ਘੱਟ ਧੁੱਪ ਸੁੱਕਣਗੇ ਨਵੇਂ ਹਨਾ, ਵਧੀਆ ਰਹੂਗਾ। ਤੇ ਬੀਬੀ ਹੋਰੀਆਂ ਵੀ ਜਾ ਆਈ ਉਹਨਾਂ ਦੇ ਤੇ ਮੇਰੇ ਕੰਮ ਵੀ ਨਿਬੜ ਗਏ। ਆਪਾਂ ਲੈਤਾ ਸੋਲੂਆ ਇੱਧਰ ਪਿਆ ਗਾ, ਇਹ ਆਪਾਂ ਫੇਰ ਕੱਢਾਂਗੇ ਕਿਉਂਕਿ ਮਾੜੀ ਰੈਸਟ ਕਰ ਲਈਏ, ਹਜੇ ਮੈਂ ਰੋਟੀ ਖਾਣੀ ਹੈਗੀ। ਚੁੰਨੀਆਂ ਇੱਧਰ ਪਾ ਦਿੱਤੀਆਂ ਇਸ ਘਰੇ ਲੈਣ ਵਾਲੀਆਂ ਤੇ ਕੱਪੜੇ ਇੱਧਰ ਪਾ ਤੇ। ਆਹ ਤਾਂ ਮੋਟਾ ਗਾ, ਦੋ ਦਿਨਾਂ ਦਾ ਸੁੱਕੂਗਾ, ਇੰਨਾ ਮੋਟਾ ਸੂਟ ਆ ਸੁੱਕੂ ਤੇਰਾ। ਆਹ ਪੂਰਾ ਮੋਟਾ ਗਾ, ਇਹ ਤਾਂ ਊਂ ਹੀ ਨਿੱਕਾ ਜਿਹਾ ਸਾਲ ਜਾਣ ਵਾਲੇ ਹੈਗੇ ਕੱਪੜੇ ਇਹ ਤਾਂ ਕਰਕੇ ਖੜ ਗਏ ਹੈਂ।
ਕਿੱਥੇ ਜਾਏਂਗੀ?
ਨਹੀਂ ਤਾਂ ਐਤਕੀ ਜਾ ਕੇ ਆਉਂਗੀ ਜੀ ਮੈਂ ਹਮ, ਹੇਮਕੁੰਟ ਕੇ ਆਉਂਗੀ, ਆਨੰਦਪੁਰ ਸਾਹਿਬ ਹੋਲੇ ਮਹੱਲੇ ਤੇ।
ਕਿੱਥੇ ਜਾ ਕੇ
ਐਤਕੀ ਮੇਰੀ ਮੱਝਾਂ
ਹੇਮਕੁੰਡ ਫਿਰ ਕੈ ਮਿੰਟਾਂ ਚੜ ਜਾਏਂਗੀ ਤਾਂ
ਚੱਲ ਜੜ ਜੂੰਗੀ ਐ ਕਿ ਹੁਣ ਮੈਂ ਬਾਣੀਆਂ ਦੀ ਕੁੜੀਆਂ ਦੀ।
ਤੂੰ ਲਾਟਾਂ ਪੈ ਜਾਣਗੀਆਂ।
ਹਾਂ, ਤੁਰਿਆ ਨੀ ਜਾਂਦਾ, ਹੁਣ ਘਰੇ ਵੀ ਸਾਰਾ ਕੰਮ ਕਰਦੀ ਆਈ ਆ।
ਇਹ ਕੰਮ ਚ ਤੇ ਉੱਥੇ ਚੜਨ ਚ ਬੜਾ ਫਰਕ ਹੈ।
ਹਾਂ
ਹਾਏ ਭੈਣੇ,
ਬੀਬੀ, ਜਦੋਂ ਤੂੰ ਬੀਬੀ ਚੜ੍ਹਿਆ ਆਈ, ਆਮਣੀ ਚੜ੍ਹਿਆ ਆਈ, ਫਿਰ ਉਵੇਂ ਜੇ ਫਿਰ ਮੇਰੇ ਨਾਲ ਤਾਂ ਮੈਂ ਤਾਂ ਤੇਰੇ ਨਾਲ
ਬਹੁਤ ਮੁਸ਼ਕਲ ਚੜੀ ਤੀ, ਤੁਸੀਂ ਤਾਂ ਚੜ ਜਾਓਗੇ।
ਬੀਬੀ, ਇੱਕ ਗੱਲ ਦੇਖੀ ਆ ਮੈਂ ਹੈਂ,
ਤਾਂ ਤਕੜੀ ਹੋਈ ਹੋਊਂਗੀ।
ਇਹ ਚੜ ਜੂ, ਮੈਥੋਂ ਚੜਿਆ ਗਿਆ।
ਹੁਣ ਤਾਂ ਚੜਾਈ ਵਾਲੀ ਖਰਾਬ ਕਰੀ ਪਈ ਐ।
ਉਹੀ ਮੈਨੂੰ ਡਰਾਈ ਜਾਣਗੇ ਵੀ ਤੇਥੋਂ ਚੜਿਆ ਨਹੀਂ ਜਾਣਾ, ਤੇਥੋਂ ਚੜਿਆ ਨਹੀਂ ਜਾਣਾ।
ਐਤਕੀ ਗਏ ਤੇ ਸੀ, ਹੁਣ ਤਾਂ ਚੜਾਈ ਵਾਲੀ ਖਰਾਬ ਕਰੀ ਪਈ ਐ।
ਨਾ ਨਹੀਂ ਤਾਂ ਆਰਾਮ ਨਾਲ ਚੜ ਜਾਂਦੀ।
ਨਹੀਂ ਚੜਾਂਗੇ ਜਹਾਜ਼ ਤੇ ਚੜ ਕੇ ਵਗ ਜਾਂਗੇ ਹੈਲੀਕਾਪਟਰ ਤੇ।
ਉਹ ਤਾਂ ਫਿਰ ਹਰੇਕ ਹੀ ਵਗ ਜਾਂਦਾ, ਗੱਲ ਤਾਂ ਤੁਰ ਕੇ ਜਾਣ ਦੀ ਹੁੰਦੀ ਐ।
ਦਸ ਹਜ਼ਾਰ ਹੋਰ ਸਹੀ।
ਅਸੀਂ ਤੁਰ ਕੇ ਗਏ ਤੇ ਜਮਾ।
ਜਦੋਂ ਦਰਸ਼ਨ ਹੀ ਕਰਨੇ ਹੋਣ।
ਪੈਸੇ ਤਾਂ ਹਰੇਕ ਕੋਲ ਹੁੰਦੇ ਨੇ, ਪੈਸੇ ਕੋਲ ਕੋਈ ਨਹੀਂ ਹੁੰਦਾ।
ਹਾਂ ਹੂੰ
ਨਾਲ ਕਰ ਅਗਲਾ ਕਹਿੰਦਾ ਮੈਂ ਆਪਣੇ ਵੀ ਮਹਾਰਾਜ ਕੋਲ ਤੁਰ ਕੇ ਜਾਈਏ।
ਨਹੀਂ ਆਏ ਨਹੀਂ, ਇਹ ਕਹਿੰਦਾ ਨਾ ਵੀ ਤੇ ਚੜਿਆ ਨਹੀਂ ਜਾਣਾ
ਨਾ ਤੁਰ ਕੇ ਜਾਣ ਦੀ ਗੱਲ ਸਵਾਦ ਹੁੰਦਾ ਅਸਲ ਤਾਂ।
ਫਿਰ ਲੱਗਣਾ ਹੀ ਨਹੀਂ, ਨਹਾਉਣ ਨਹੀਂ ਲੱਗਣਾ।
ਹਾਂ, ਨਾ ਹੁਣ ਨਹੀਂ ਲਾਇਆ ਤੁਰ ਕੇ ਜਾਏ ਬਿਨਾਂ।
ਹੈ ਵੀ ਲੱਗਦਾ ਨਹੀਂ ਨਾ ਹੁਣ।
ਨਾ
ਨਾ ਫਿਰ ਕਹਿੰਦੇ ਵੀ ਤਾਂ ਹੀ ਲੋਕ ਚੜ੍ਹਦੇ ਨੇ, ਚੜ੍ਹਦੇ ਕੱਚਾ ਬਥੇਰੇ ਹੁੰਦੇ ਨੇ।
ਮੈਂ ਹੁਣ ਅਗਲਾ ਪੈਸੇ ਕਰਨੀ ਥੋੜੀ ਮਲੰਗ ਥੋੜੀ ਜਾਂਦਾ ਉੱਤੇ।
ਚੱਲ ਫੇ ਐ ਤਾਂ ਮਹਾਰਾਜ ਪਰਾਲਾ ਆਪੇ ਬਖਸ਼ਦਾ ਉੱਥੇ।
ਹੂੰ, ਉੱਥੇ ਤਾਂ ਉਹੀ ਰਹਿੰਦਾ।
ਹਾਂ, ਤੁਰ ਕੇ ਹੁਣ ਅਸੀਂ ਤੇ ਸਾਡੇ ਨਾਲ ਦੇ ਦੋ ਜਣੇ ਦੋਵਾਂ ਡਾਊਨ ਹੋ ਗਏ। ਅਸੀਂ ਜਮਾਂ ਉਹਨਾਂ ਨੂੰ ਨਾ ਤਾਂ ਆਪ ਤੁਰ ਕੇ ਨਾਲੇ ਉਹਨਾਂ ਨੂੰ ਚੱਕ ਕੇ ਲਗਏ ਆ।
ਮੈਂ ਐਕਟੀ ਜਾਏਗਾ ਐਕਟੀ।
ਕਿਵੇਂ ਆਏ ਕੀ ਟਾਈਮ ਦੇਖਾਂਗੇ। ਐ ਨਹੀਂ ਤੈਨੂੰ ਕਹਿੰਦਾ ਵੀ ਹਾਂ ਜਾਵਾਂਗੇ, ਪਰ ਲੱਗ ਹੀ ਨਹੀਂ ਸੁਬਹ ਵੀ ਜੀ ਨਹੀਂ ਕਰਦਾ, ਮਸਾਂ ਤੁਰ ਕੇ ਚੜੇ ਤੇ ਕੱਲਾ ਐ ਹੋ ਗਿਆ ਜਿਹੜਾ ਕੱਲਾ ਤੋਂ ਜਿਹੜਾ ਜੇ ਕੱਲਾ ਜੇ ਕੱਲਾ
ਮੇਰਾ ਨਾ ਇੰਨਾ ਜੀ ਕਰਦਾ ਮੈਨੂੰ ਅ, ਜਾਣ ਨੂੰ, ਤੇ ਮੈਨੂੰ ਇਹ ਡਰਾ ਦਿੰਦੇ ਨੇ ਹੇਮਕੁੰਟ ਸਾਹਿਬ ਜਾਣ ਨੂੰ। ਮੇਰਾ ਇੰਨਾ ਜੀ ਕਰਦਾ, ਇੰਨਾ ਜੀ ਕਰਦਾ ਵੀ ਮੈਂ ਦਰਸ਼ਨ ਕਰਕੇ ਆਵਾਂ।
ਨਾ ਬਾਗ ਜੀ, ਮੈਂ ਕਦੋਂ ਕਹਿਣਾ ਮੇਰੇ ਕੋਲ ਤਾਂ ਬਾਗ ਜਾ, ਆਪਾਂ ਕਦੋਂ ਹਟਾਉਣੇ ਆ?
ਲੈ ਦੇਖੀ ਲੋਟ ਆ।
ਸੁਖਮਨ ਨੂੰ ਲੈ ਜਾ, ਤੂੰ ਵਗ ਜਾ, ਮੈਂ ਘਰ ਸਾਂਭ ਲੂੰ, ਬੀਬੀ ਨੂੰ ਲੈ ਜਾ, ਸਾਰੇ ਵਗ ਜਾਓ।
ਨਾ ਭਾਈ, ਮੈਂ ਤਾਂ ਨਹੀਂ ਜਾਂਦੀ ਉੱਥੇ, ਹੋਰ ਕਿਤੇ ਵਾਧੂ ਆਪਾਂ ਤਾਂ
ਬੀਬੀ ਬੀਬੀ
ਬੀਬੀ ਨੂੰ ਲੈ ਜਾ ਸਾਰੇ, ਮੈਂ ਘਰ ਸਾਂਭੂ, ਮੇਰੀ ਜ਼ਿੰਮੇਵਾਰੀ ਹੈ।
ਜਾਇਆ ਮੈਂ ਤਾਂ ਘਰੇ ਕੰਮ ਕਰ ਲੂੰ ਤੁਹਾਡਾ।
ਜਾ ਆਓ।
ਬੀਬੀ ਕਹਿੰਦੀ ਕੇਰਾ ਚੱਲ। ਇਹ ਹੁਣ ਇਹ ਤੁਸੀਂ ਕਹਿੰਦੇ ਹੁਣ ਨਹੀਂ ਮੈਂ ਜਾਂਦਾ, ਮੈਂ ਦੋ ਵਾਰੀ ਜਾਇਆ। ਬੀਬੀ ਕਹਿੰਦੀ ਮੈਂ ਕੇਰਾ ਜਾਇਆ ਈ। ਫਿਰ ਮੈਂ ਤਾਂ ਰਹਿ ਗਈ, ਮੈਂ ਤਾਂ ਜਾ ਕੇ ਆਉਂ।
ਇਹ ਤਾਂ ਤਿੰਨ ਵਾਰੀ ਆਇਆ ਭੈਣੇ, ਤਿੰਨ
ਹੈਂ, ਦੋ ਵਾਰੀ,
ਨਾ ਦੋ ਵਾਰੀ,
ਨਾ ਤਿੰਨ, ਦੋ ਵਾਰ
ਦੋ ਵਾਰ ਜਾ ਕੇ
ਦੋ ਵਾਰ ਦੋ।
ਤੋਂ ਪਹਿਲਾਂ ਜਾਇਆ ਤੀ।
ਨਾ ਕੇਰਾਂ ਗਿਆ ਜਦੋਂ ਦੋ ਹਜ਼ਾਰ ਤਿੰਨ ਚ ਗਿਆ ਤੀ, ਕੇਰਾਂ ਹੁਣ ਗਿਆ।
ਨਾ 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 ਕੇ ਰਹੀ ਗਿਆ ਦੋ ਹਜ਼ਾਰ ਤਿੰਨ ਚ ਗਿਆ ਤੀਗਾ, ਫੇਰ ਚੌਵੀ ਚ ਗਿਆ।
ਹਾਂ, ਮੈਂ ਤਾਂ ਆਪ ਹੁਣ ਜਾ ਸੱਚੀ, ਮੇਰੇ ਤਾਂ ਬੜਾ ਮਨ ਲੋਚਦਾ ਗੁਰਾਂ ਦੇ ਦਰਸ਼ਨ ਨੂੰ।
ਮੈਂ ਤਾਂ ਇੱਕੀ ਸਾਲਾਂ ਬਾਅਦ ਗਿਆ ਸੀ ਦੁਬਾਰੇ। ਉਦੋਂ ਵੀ ਮੈਂ ਕਹਿ ਕੇ ਆਇਆ ਸੀ ਮੈਂ ਹੁਣ ਨਹੀਂ ਆਇਆ ਜਾਂਦਾ ਮੁੜ ਕੇ। ਆ ਹੁਣ ਤਾਂ ਪੱਕੇ ਹੀ ਗਿਆ, ਮੈਂ ਇਦੋਂ ਬਾਅਦ ਨਹੀਂ ਤੁਰਿਆ ਜਾਂਦਾ ਭਾਈ।
ਪੁੱਤ ਇਹ ਹੁੰਦਾ ਹਾਂ, ਤੇ ਐਂ ਕਹਿੰਦੇ ਵੀ ਮੁਟਿਆਰ ਜਿਵੇਂ ਸੁਖਣ ਹੋਰਾਂ ਨੇ ਇਹਨਾਂ ਦਾ ਜਾਣ।
ਚਾਲੀ ਸਾਲ ਤੋਂ ਵੱਧ ਤਾਂ ਤੁਰਨਾ ਔਖਾ ਬੰਦੇ ਤੋਂ। ਹਾਂ, ਇਹ ਲਾ ਸਕਦੇ
ਚੱਲ ਨਾ ਮੈਂ ਤਾਂ ਜਾ ਸਕਦੀ ਕਿ ਜਾ ਨਹੀਂ ਸਕਦੀ?
ਹਾਂ ਨਾ,
ਕੋਈ ਦਿਲ ਦਾ ਨਹੀਂ ਰੋਗ, ਕੋਈ ਬਲੱਡ ਨਹੀਂ ਵੱਧਦਾ, ਕੁਛ ਨਹੀਂ ਵੱਧਦਾ।
ਉੱਥੇ ਬਸ ਇੱਕ ਸਾਹ ਬੰਦ ਹੁੰਦਾ ਨਹੀਂ। ਮੈਂ ਤਾਂ ਨਹੀਂ ਜਾਂਦੀ ਹੈਗੀ ਹੁਣ ਝੂਠ ਸਪਾਣ ਮਾਰੀਏ।
ਤਾਂ ਮੈਂ ਤਾਂ ਆਪ ਐਤਕੀ ਕਿਹਾ ਆ,
ਇਹਨਾਂ ਨੂੰ ਉਹ ਤਾਂ ਲੈ ਜਾ ਹੁਣ ਸੁਖਮੁਖ ਸੁਖਮਨ ਦੇ ਪੇਪਰ ਹੋ ਜਾਣਗੇ, ਇਹਨਾਂ ਨੇ ਅੰਮ੍ਰਿਤਸਰ ਨਿਭਾ ਲਿਆ।
ਤੁਰਿਆ ਨਹੀਂ ਜਾਂਦਾ, ਬਹੁਤ ਔਖਾ ਤੁਰਨਾ
ਦਾਦੀ ਪੋਤੀ ਤਿੰਨੇ ਬੱਸ ਤੇ ਚੜ ਜਾਓ,
ਆ। ਉਤਰਨ ਵੇਲੇ ਤਾਂ ਮੈਂ ਬਿੰਦ ਚ ਉਤਰਿਆ ਆ।
ਮੈਂ ਤਾਂ ਉਹਦੀ ਸੁੱਖ ਵੀ ਦੇਣੀ ਹੈ ਜੀ,
ਉਤਰਨ ਵੇਲੇ ਆ ਆ ਮੇਰੇ
ਫੇਰ ਤੁਸੀਂ ਬੱਸ ਤੇ ਚੜ ਜਾਓ।
ਕਿਸੇ ਨੂੰ ਹੋਰ ਚੀਜ਼ਾਂ ਪੁੱਛੂ,
ਨੌ ਹੁਣ ਆਏ ਨੇ ਪੈਰਾਂ ਦੇ, ਆ ਆ ਗੁੱਠਿਆਂ ਦੇ ਨੌ
ਹੈਂ,
ਐਂ ਕਰਕੇ ਨਹੀਂ ਲੋਟ।
ਸਾਰੇ ਪੱਟੇ ਗਏ ਤੇ ਮੇਰੇ।
ਕੋਈ ਬਾਰਾਂ ਐਤਵਾਰ ਦੀ, ਬਾਰਾਂ ਐਤਵਾਰ ਦੀ ਛੁੱਟੀ ਹੋਰ ਵਗ ਜਾਓ।
ਹੂੰ ਹੂੰ
ਜਿਵੇਂ ਹੁਣ ਸ਼ਨੀਵਾਰ, ਸ਼ੁੱਕਰਵਾਰ, ਸ਼ੁੱਕਰਵਾਰ ਨੂੰ
ਮੇਰੇ ਹੱਥ ਸਾਨੂੰ ਅਨੰਦਪੁਰ ਲੈ ਕੇ ਜਾਓ, ਮੈਨੂੰ ਨਹੀਂ ਪਤਾ ਡੈਡੀ।
ਉਹਨਾਂ ਦੇ ਉੱਪਰ ਕੌਣ ਜਾ ਰਿਹਾ ਪੁੱਤ? ਗੱਲ ਸੁਣ ਮੇਰੀ, ਦੇਖ ਲੈ ਬੀਬੀ ਆਇਆ ਕਹਿੰਦੇ ਹਾਂ, ਇਹ ਕਹਿੰਦੀ ਮੈਂ ਐਡੀ ਹੋ ਗਈ ਹੋਲੇ ਮਹੱਲੇ ਤੇ ਨਹੀਂ ਗਿਆ।
ਆਪਾਂ ਬਾਈ ਜਾਂਦੇ ਜੇ ਕੋਈ ਨਹੀਂ ਜਾਂਦਾ।
ਚਾਲੀ ਸਾਲ ਦਾ ਤਾਂ ਮੈਂ ਹੋ ਗਿਆ, ਮੈਂ ਨਹੀਂ ਕਿਤੇ ਹੋਲੇ ਮਹੱਲੇ ਤੇ ਗਿਆ।
ਹੋਲੇ ਮਹੱਲੇ ਤੇ ਨਹੀਂ ਸਾਨੂੰ ਲੈ, ਮੈਂ ਤਾਂ ਆਪ ਨਹੀਂ ਕਦੇ ਅਨੰਦਪੁਰ ਗਈ।
ਇੱਕ ਵਾਰੀ ਸੁੱਖ ਲਾ ਕੇ ਆਦੀ ਬਾਪੂ ਉਦੋਂ ਲੈ ਕੇ ਗਿਆ ਸੀ।
ਹਮ ਨਿਕਾ ਆਇਆ ਤੀ ਉਦੋਂ
ਚੌਥੇ
ਫਿਰ ਅਸੀਂ ਵੀ ਤਾਂ
ਮੈਂ ਤਾਂ
ਸਾਲ ਦਾ ਸੀ,
ਨਿੱਕੇ ਆ।
ਇੱਕ ਮਿੰਟ, ਮੈਂ ਤਾਂ ਮਾੜਾ ਬੜਾ ਸੁੱਤ ਜੀ ਆ ਉਦੋਂ।
ਚਾਰ ਪੰਜ ਕੁ ਸਾਲ ਦਾ ਤੂੰ।
ਹਾਂ, ਫੇਰ ਚਾਰ ਪੰਜ ਸਾਲ ਦਾ ਜਦੋਂ ਮੈਂ ਹੋਲੇ ਮਹੱਲੇ ਤੇ ਗਿਆ, ਪੈਂਤੀ ਸਾਲ ਹੋ ਗਏ ਮੇਰਾ,
ਗਾਹਾਂ ਨੂੰ ਰੱਬ ਸੁੱਖ ਰੱਖੇ, ਮੈਂ ਵੀ ਜਾ ਕੇ ਆਉਂਗੀ ਹੋਲੇ ਮਹੱਲੇ ਤੇ ਸਾਡੇ ਪਿੰਡੋਂ ਸੰਗਤ ਨਾਲ ਚਾਰ ਦਿਨ ਸੇਵਾ ਕਰ ਆਵਾਂਗੇ।
ਪੈਂਤੀ ਸਾਲ ਹੋ ਗਏ ਮੈਨੂੰ ਗਏ ਨੂੰ ਹੋਲੇ ਮਹੱਲੇ ਤੇ। ਮੈਂ ਤਾਂ ਗਿਆ ਹੀ ਨਹੀਂ ਹੋਲੇ ਮਹੱਲੇ ਤੇ ਕਿਤੇ। ਮਰੇ ਨਹੀਂ ਹੁੰਦੀ ਗੱਲਾਂ। ਐਤਕੀ ਪੂਰੀ ਸਲਾਹ ਹੈ ਮੇਰੀ ਵੀ ਜਾਂ ਕੋਈ ਮਿਲ ਗਿਆ ਤਾਂ ਜਾਇਆ ਮੈਂ ਹੱਥ ਨੂੰ
ਡੈਡੀ ਮੈਂ ਮਿਲ ਗਈ, ਚੱਲਦੇ ਆ।
ਗੱਡੀ ਕਰਵਾ ਲਿਓ
ਹੱਥ ਨੂੰ ਬਣਾਇਆ, ਆਪਦੀ ਗੱਡੀ ਲੈ ਕੇ ਜਾਊਂ ਜਿਹੜੀ ਅੰਦਰ ਖੜੀ ਆ,
ਡੈਡੀ ਆਪਾਂ ਆਪਦੀ ਗੱਡੀ ਤੇ ਚੱਲਦੇ ਆ, ਆਪਾਂ ਦੋਨੇ ਜਾਣੇ ਚੱਲਦੇ ਆ।
ਆਪਦੀ ਗੱਡੀ ਲੈ ਕੇ ਜਾਊਂਗਾ। ਜੇ ਚਾਰ ਪੰਜ ਜਣੇ ਹੋ ਗਏ ਨਾ, ਅਸੀਂ ਹੱਥ ਨੂੰ ਮੱਥਾ ਟੇਕ ਕੇ ਜਾਵਾਂਗੇ, ਮੁੜਾਂਗੇ ਹੱਥ ਨੂੰ।
ਆਪਦੀ ਲੈ ਜਿਓ।
ਆਥਣ ਨੂੰ
ਹਾਂ ਪੁੱਤ, ਰਾਤ ਨੂੰ ਹੁੰਦਾ ਨੀ ਸੁੱਖ ਆਉਂਦਾ ਹੁਣ।
ਰਾਤ ਨੂੰ ਤਾਂ ਫਿਰ ਉੱਥੇ ਲੋਟ ਨਹੀਂ ਆਉਂਦਾ।
ਤੜਕੇ ਸੁਨੇਹਾ ਜਾਵਾਂਗੇ, ਤੜਕੇ ਸੁਨੇਹਾ ਜਾ ਉਰੋਂ ਉਰੋਂ ਜੋ ਉਰੋਂ ਪੰਜ ਵਜੇ ਤੁਰ ਪਏ,
ਮੰਮੀ, ਆਪਾਂ ਫੁੱਫੜ ਜੀ ਹੋਰਾਂ ਨਾਲ ਛੋਟੇ ਹੁੰਦੇ ਕਿੱਥੇ ਗਏ ਸੀ?
ਪੰਜ ਵਜੇ ਤੁਰ ਪਏ ਉੱਥੇ ਅਸੀਂ ਉੱਥੇ ਨੌ ਵਜੇ ਨੂੰ
ਆਨੰਦਪੁਰ,
ਅੱਛਾ, ਉੱਥੇ ਹੀ ਗਏ ਸੀ।
ਵਗ ਜਾਂਗੇ।
ਜਿਹੜੇ ਸਾਲ ਆਮਣੀ ਦਾ ਵਿਆਹ ਤੇ ਉਹ ਸਾਲ ਹੀ ਸੀ ਨਾ ਬੀਬੀ,
ਹੂੰ, ਬਸ।
ਨੌ ਵਜੇ ਨੂੰ ਜਾ ਕੇ ਉੱਥੇ ਦਰਸ਼ਨ ਦਰਸ਼ਨ ਕਰਕੇ ਚਾਰ ਵਜੇ ਦੇ ਬਾਅਦ ਤੁਰ ਪਾਂਗੇ ਉੱਥੋਂ।
ਮਾਰਚ ਜੇ ਅਸੀਂ ਗਏ ਸੀ, ਹੋਲੇ ਮਹੱਲੇ ਤੋਂ ਪਹਿਲਾਂ ਗਏ ਸੀ ਨਾ,
ਮਗਰੋਂ।
ਚਾਰ ਵਜੇ ਦੇ ਬਾਅਦ ਤੁਰ ਕੇ ਫੇਰ ਉਰੇ ਸੱਤ ਅੱਠ ਵਜੇ ਨੂੰ ਆ ਜਾਂਗੇ।
ਮਗਰੋਂ ਗਏ ਸੀ। ਬੀਬੀ ਲਾਉਂਦੀ ਆ ਪੀੜੇ ਤੇ ਕੱਪੜੇ। ਜਾਇਆ ਹੀ ਮੈਂ ਹੇਮਕੁੰਟ ਸਾਹਿਬ ਜਾਇਆ ਹੀ ਨੇ, ਉੱਥੇ ਜਾਇਆ ਹੀ ਅਨੰਦਪੁਰ ਸਾਹਿਬ।
ਨਾ ਮੈਂ
ਲਾ ਤਾਂ ਕਾਹਦਾ ਤਗਾ
ਨਾ ਨਾ ਹੁਣ ਦੇਖ ਜਾਈ ਕਿਉਂਕਿ ਮੈਂ ਕਹਿੰਦੀ ਖਰਾਬ ਨਾ ਕਰਨਾ ਕਿਤੇ, ਫਿਰ ਇਹ ਵੀ ਔਖਾ, ਛੋਟਾ ਛਾਟਾ ਹੋ ਗਿਆ ਵੀ।
ਆਏ ਆ ਵੀ ਮਿਲਾ ਕੱਟਣਾ ਪਊ ਹਨਾ, ਕੱਟਣਾ।
ਹੂੰ, ਇਹੀ ਹੈ ਵੱਧ ਮੈਂ ਉਧਰ।
ਅੱਛਾ, ਬੀਬੀ ਮੰਜਿਆਂ ਨੇ ਪੀੜੀਆਂ ਤੇ ਕੱਪੜਾ ਲਾਉਂਦੀ ਆ। ਪਹਿਲੇ ਤਾਂ ਬੁਣੀਆਂ ਨੇ, ਹੁਣ ਕੱਪੜਾ ਲਾਉਂਦੀ ਆ। ਆਈ ਦੀ ਨਾ ਮੈਨੂੰ ਨਹੀਂ ਕਿਹਾ ਵੀ ਕੱਪੜਾ ਲਾ ਦੇ। ਆਪ ਹੀ ਆਪ ਹੀ ਲਾਉਂਦੀ ਆ ਮਾਤਾ ਸਾਡੀ
ਇੱਥੇ ਕੱਟਿਆ ਪਿਆ ਇਹਦਾ ਵੀ ਸਾਥ।
ਹੈ। ਲਾ ਦਿਓ। ਲੋ ਜੀ, ਆਪਾਂ ਰਗੜਦੇ ਆ ਮਸਾਲਾ। ਇੱਧਰ ਆਪਾਂ ਨੇ ਅਮ, ਕੱਢ ਰੱਖਿਆ ਹੈਗਾ ਸੋਲੂਆ, ਸੋਲੂਆ ਰਗੜ ਲਿਆ। ਇੱਧਰ ਆਲੂ ਸਿੱਟੇ ਪਏ ਨੇ। ਇੱਧਰ ਮੈਂ ਮਸਾਲਾ ਗ੍ਰਾਈਂਡ ਕਰਦੀ ਆ। ਮਸਾਲਾ ਗ੍ਰਾਈਂਡ ਕਰਕੇ ਆਪਾਂ ਆਲੂ ਸੋਲੂਏ ਦੀ ਸਬਜ਼ੀ ਬਣਾਵਾਂਗੇ, ਕਿਉਂਕਿ ਆਪਣੀ ਵੀਡੀਓ ਵੀ ਬਹੁਤ ਲੰਮੀ ਹੋ ਗਈ। ਤੇ ਹੁਣ ਭੱਜ ਭੱਜ ਜਿਹੜੇ ਤਾਰਾਂ ਭਰੀਆਂ ਪਈਆਂ ਨੇ, ਇਹ ਕੱਪੜੇ ਵੀ ਤੈਅ ਕਰਨੇ ਨੇਗੇ। ਮਿਲਾਂਗੇ ਕੱਲ ਨੂੰ ਕਿਸੇ ਨਵੇਂ ਵਲੌਗ ਨਾਲ। ਅੱਜ ਦੇ ਵਲੌਗ ਦਾ ਇੱਥੇ ਐਂਡ। ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਹੋ ਜੀ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਕਰ ਦਿਓ, ਤੇ ਜੇ ਸਾਡੀ ਵੀਡੀਓ ਤੁਹਾਨੂੰ ਵਧੀਆ ਲੱਗੀ, ਸੋਹਣਾ ਜਿਹਾ ਪਿਆਰਾ ਜਿਹਾ ਕਮੈਂਟ ਵੀ ਕਰਿਓ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਾਂਗੇ ਕੱਲ ਨੂੰ ਕਿਸੇ ਨਵੇਂ ਵਲੌਗ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।